ਸਤਿ ਸ੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ ਇਹ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਆ ਇਹ ਇਸ ਲਈ ਹੈ ਕਿ ਸ਼ਹਿਰ ਵਿੱਚ ਬਹੁਤ ਵਾਵਾ ਉੱਡ ਰਹੀਆਂ ਅਸੀਂ ਜਿਹੜਾ ਕੌਨਫੀਡੈਂਸ ਹੈ ਲੋਕਾਂ ਦਾ ਭਰੋਸਾ ਹੈ ਉਹ ਪੂਰਾ ਰੱਖਣਾ ਹੈ ਜਿਹੜੀਆਂ ਸਾਡੀਆਂ ਸਾਰੀਆਂ ਏਜੰਸੀਸ ਆ ਚਾਹੇ ਉਹ ਆਰਮੀ ਹੈ ਚਾਹੇ 에ਅਰ ਫੋਰਸ ਹੈ ਚਾਹੇ ਨੇਵੀ ਹੈ ਸਾਡੀ ਪੁਲਿਸ ਫੋਰਸ ਹੈ ਉਹ ਸક્ષਮ ਹੈ ਕਿਸੇ ਵੀ ਇਨਸੀਡੈਂਟ ਦਾ ਸਾਮਣਾ ਕਰਨ ਦੀ ਕਿਸੇ ਵੀ ਹਮਲੇ ਦਾ ਸਾਹਮਣਾ ਕਰਨ ਦੀ ਇਹ ਕੁਝ ਡਰੋਨ ਅਟੈਕ ਹੋਏ ਆ ਜ਼ਰੂਰ ਪਰ ਜਿਹੜੇ ਡਰੋਨ ਹੋਏ ਆ ਸਾਰੇ ਨਿਊਟਰਲਾਈਜ਼ ਕੀਤੇ ਜਾ ਚੁੱਕੇ ਪੂਰੇ ਪੰਜਾਬ 'ਚ ਹਾਲੇ ਤੱਕ ਕੋਈ ਵੀ ਜਾਨੀ ਕੋਈ ਵੀ ਨੁਕਸਾਨ ਦਾ ਇੱਕ ਵੀ ਖਬਰ ਨਹੀਂ ਹੈਗੀ ਇਸ ਵਲੇ ਤੱਕ ਚਾਹੇ ਉਹ ਲੁਧਿਆਣਾ ਹੋਵੇ ਜਲੰਧਰ ਹੋਵੇ ਅਮ੍ਰੇਸਰ ਹੋਵੇ ਬਾਕੀ ਟਾਈਮ ਨਾਲ ਹੋਰ ਖਬਰਾਂ ਆndੀਆਂ ਰਹਿਣਗੀਆਂ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਪਰ ਇਹ ਨਹੀਂ ਵੀ ਕਿ ਇਹ ਲਗਾਤਾਰ ਚੱਲੀ ਜਾ ਰਿਹਾ ਕੱਲ ਰਾਤ ਵਲੇ ਕੁਝ ਸੀ ਪਰ ਕੱਲ ਰਾਤੀ ਵੀ ਕੁਝ ਤਾਂ ਹਵਾਵਾਂ ਸੀ ਕੁਝ ਰਿਐਲਿਟੀ ਸੀ ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਅਫਵਾਹ ਉਡਾਏਗਾ ਕਿਸੇ ਵੀ ਗਰੁੱਪ ਵਿੱਚ ਕੋਈ ਪਾਏਗਾ ਉਹ ਗਰੁੱਪ ਦੇ ਐਡਮਿਨਿਸਟ੍ਰੇਟਰ ਦੇ ਖਿਲਾਫ ਐਕਸ਼ਨ ਦਿੱਤਾ ਜਾਏਗਾ। ਔਰ ਜਿੱਥੋਂ ਇਹ ਚੱਲੇਗੀ ਸਾਡਾ ਆਈਟੀ ਡਿਪਾਰਟਮੈਂਟ ਪੂਰਾ ਐਕਟਿਵ ਹੈ। ਜਿੱਥੋਂ ਇਹ ਮੈਸੇਜ ਚੱਲੇਗਾ ਜੇ ਪਤਾ ਚੱਲ ਗਿਆ ਉਹਦੇ ਉੱਤੇ ਬਹੁਤ ਤਕੜੀ ਕਾਰਵਾਈ ਹੋ ਸਕਦੀ ਹੈ। ਇੱਥੇ ਤੱਕ ਵੀ ਹੋ ਸਕਦੀ ਹੈ ਕਿ ਟ੍ਰੇਜਰਿਸ ਵੀ ਹੋ ਸਕਦੀ ਕਿਉਂਕਿ ਕਿਉਂਕਿ ਇਹ ਨੈਸ਼ਨਲ ਸਿਕਿਉਰਿਟੀ ਦਾ ਮਾਮਲਾ ਹੈਗਾ। ਇਹ ਕੋਈ ਛੋਟਾ-ਮੋਟਾ ਮਾਮਲਾ ਨਹੀਂ ਹੈਗਾ। ਤੋ ਮੈਂ ਸਾਰਿਆਂ ਨੂੰ ਐਡਵਾਈਸ ਕਰੂੰਗਾ ਜਦੋਂ ਤੱਕ ਕੋਈ ਖਬਰ ਪੂਰੀ ਪੱਕੀ ਨਾ ਹੋਵੇ ਕੁਝ ਵੀ ਆਪਣੇ ਸੋਸ਼ਲ ਮੀਡੀਆ ਤੇ ਨਾ ਪਾਓ ਮੈਂ ਸਾਰੇ ਆਪਣੇ ਭਰਾਵਾਂ ਭੈਣਾਂ ਨੂੰ ਲੁਧਿਆਣੇ ਦੇ ਪੰਜਾਬ ਦੇ ਸੂਬੇ ਦੇ ਰਿਕਵੈਸਟ ਕਰਨਾ ਚਾਹੁੰਦਾ ਕਿ ਪੈਨਿਕ ਨਾ ਕਰੋ ਇਹ ਨਹੀਂ ਕਿ ਪੈਨਿਕ ਚ ਜੀ ਅਸੀਂ ਕਿਤੇ ਜਾਣਾ ਜਾਨ ਦੀ ਲੋੜ ਨਹੀਂ ਇਹ ਨਹੀਂ ਕਿ ਪੈਨਿਕ ਚ ਅਸੀਂ ਇੰਨਾ ਕੁ ਸਮਾਨ ਖਰੀਦ ਕੇ ਰੱਖ ਲਈਏ ਇਸ ਸਮਾਨ ਵੀ ਮਹਿੰਗਾ ਕਰਦੇ ਹੋਲਡਿੰਗ ਵਾਲੇ ਹੋਲਡਿੰਗ ਕਰਨ ਲੋਡ ਨਹੀਂ ਹੈਗੀ ਹਰ ਚੀਜ਼ ਜਿਹੜੀ ਆ ਐਸੈਂਸ਼ੀਅਲ ਕਮੋਡਿਟੀਜ਼ ਐ ਖਾਣ ਪੀਣ ਦਾ ਸਮਾਨ ਐ ਜੋ ਵੀ ਹੈਗਾ ਉਹ ਬਹੁਤ ਯਾਦਾ ਅਵੇਲੇਬਲ ਆ ਡੀਸੀ ਸਾਹਿਬ ਨੇ ਸਾਰਾ ਮਤਲਬ ਕਿ ਮੀਟਿੰਗਾਂ ਲੈ ਕੇ ਜਾਇਜ਼ਾ ਲੈ ਲਿਆ ਔਰ ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ ਕੋਈ ਵੀ ਕਿਸੇ ਚੀਜ਼ ਦਾ ਸ਼ਾਰਟੇਜ ਨਹੀਂ ਹੈਗੀ ਉਸ ਤੇ ਕੋਈ ਐਕਸ਼ਨ ਨਹੀਂ ਜਿਹੜਾ ਬੰਦਾ ਹੋਲਡਿੰਗ ਕਰਦਾ ਫੜਿਆ ਗਿਆ ਕੋਈ ਵੀ ਬੜਾ ਸਟ੍ਰਿਕਟ ਐਕਸ਼ਨ ਉਹਦੇ ਤੇ ਲਿੱਤਾ ਜਾਏਗਾ ਔਰ ਉਹ ਵੀ ਨੈਸ਼ਨਲ ਸਕਿਉਰਿਟੀ ਦੇ ਖਿਲਾਫ ਇਹ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ ਔਰ ਅੱਜ ਤੋਂ ਜਿਹੜੇ ਵੀ ਗਡਾਉਨਾਂ ਚ ਪਿਆ ਹੈਗਾ ਜਿੰਨਾ ਉਹ ਰੱਖ ਸਕਦੇ ਜੇ ਉਸ ਤੋਂ ਵੱਧ ਕੁਆਂਟੀਟੀਆਂ ਹੋਈਆਂ ਅੱਜ ਤੋਂ ਰੇਡ ਚਾਲੂ ਹੋ ਜਾਣਗੀਆਂ ਗਡਾਉਨਾਂ ਤੇ ਜੇ ਕਿਸੇ ਦਾ ਵੀ ਐਕਸਟਰਾ ਫੜਿਆ ਗਿਆ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏਗੀ ਜਿੱਥੇ ਤੱਕ ਬਲੈਕਆਊਟ ਦਾ ਸਵਾਲ ਹੈ ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਪੁਲਿਸਤ ਵੀ ਗੱਲ ਹੋਈ ਦੇਖੋ ਬਲੈਕਆਊਟ ਦੀ ਜਦੋਂ ਲੋਡ ਹੋਏਗੀ ਉਦੋਂ ਹੀ ਉਦੋਂ ਹੀ ਲਾਇਆ ਜਾਏਗਾ ਕਈ ਵਾਰੀ ਪ੍ਰਕੌਸ਼ਨਰੀ ਮਈਅਰ ਲਾਇਆ ਜਾਂਦਾ ਕਈ ਵਾਰੀ ਜ਼ਰੂਰਤ ਹੁੰਦੀ ਲਾਇਆ ਜਾਂਦਾ ਪਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜਰੂਰ ਸੁਣੀ ਜਾਵੇ ਜਿਹੜਾ ਉਹ ਦੇਣ ਮੈਸੇਜ ਸੁਣੋ ਇਹ ਨਹੀਂ ਵੀ ਕਿਸੇ ਨੇ ਤਾਂ ਬਹੁਤ ਸੀਰੀਅਸ ਲੈ ਲਿਆ ਕਿਸੇ ਨੇ ਨਹੀਂ ਲਿੱਤਾ ਫਿਰ ਉਹ ਬਲੈਕਆਊਟ ਦਾ ਫਾਇਦਾ ਨਹੀਂ ਹੁੰਦਾ ਕੱਲ ਵੀ ਜਦੋਂ ਬਲੈਕਆਊਟ ਲੱਗਿਆ ਕਈ ਹੋਟਲਾਂ ਦੀਆਂ ਲਾਈਟਾਂ ਜਲ ਰਹੀਆਂ ਸੀ ਕਈ ਠੇਕਿਆਂ ਦੀਆਂ ਲਾਈਟਾਂ ਜਲਦੀਆਂ ਸੀ ਜੇ ਬਲੈਕਆਊਟ ਦਾ ਕਹਿਣਾ ਕਿਸੇ ਨੇ ਨਾ ਮੰਨਿਆ ਅਸੀਂ ਪਰਮਾਨੈਂਟ ਉਹ ਹਦਾਇਰਾ ਸੀਲ ਕਰ ਦਾਂਗੇ ਤਾਂ ਕਿ ਅਗਲੀ ਵਾਰੀ ਸਾਨੂੰ ਇਹ ਨਾ ਪ੍ਰਵਾਹ ਕਦਨੀ ਪਵੇ ਕਿ ਆਪਾਂ ਇਹ ਇੱਕ ਇੱਕ ਦੇ ਇੱਕ ਇੱਕ ਦੇ ਪਿੱਛੇ ਨਹੀਂ ਅਸੀਂ ਹੋ ਸਕਦੇ ਪਰ ਇੱਕ ਹੋਰ ਦੇਖੋ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਿਰਫ 10 ਹੀ ਧਰ ਬਲੈਕਆਊਟ ਲਾਉਂਦੀ ਜਿੰਨੀ देर ਲੋਡ ਹੋਵੇ ਕੱਲ ਸਿਰਫ 1 ਘੰਟੇ ਲਈ ਬਲੈਕਆਊਟ ਸੀਗਾ 11:00 11:30 ਵਜੇ ਲਗਾਇਆ 12:30 ਵਜੇ ਲਾਈਟਾਂ ਔਨ ਹੋ ਗਈ ਸੋ ਲੋਕਾਂ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਜੇ ਬਲੈਕਆਊਟ ਲੱਗੇ ਪਰ ਸਾਥ ਪੂਰਾ ਦੇਣਾ ਤੁਸੀਂ ਐਡਮਿਨਿਸਟ੍ਰੇਸ਼ਨ ਤੋਂ ਇੱਕ ਡਰੋਨ ਜਿਹੜੇ ਹੈਗੇ ਆ ਜਿਹੜੇ ਫੋਟੋਗ੍ਰਾਫੀ ਵਾਲੇ ਡਰੋਨ ਹੈ ਇਹ ਬੱਚੇ ਡਰੋਨ ਵਰਤਦੇ ਆ ਕੋਈ ਕੁਛ ਹੈ ਕਿਉਂਕਿ ਇਹ ਅਟੈਕ ਜਿਹੜੇ ਹੁੰਦੇ ਵੀ ਆ ਸਾਰੇ ਯਾਦਾ ਡਰੋਨਸ ਤੇ ਹੁੰਦੇ ਆ ਉਹ ਸਾਰੇ ਡਰੋਨ ਬੈਂਡ ਹੈ টিল ਫਰਦਰ ਆਰਡਰਸ ਤੋਂ ਮੇਰੀ ਇਹ ਰਿਕੁਐਸਟ ਹੈ ਜਿੰਨੀ ਦੇਰ ਤੱਕ ਫਰਦਰ ਕੋਈ ਇਨਸਟਰਕਸ਼ਨ ਨਾ ਆਣ ਐਡਮਿਨਿਸਟ੍ਰੇਸ਼ਨ ਤੋਂ ਡਰੋਨ ਡਰੋਨ ਨਾ ਵਰਤਨ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਇੱਕ ਜਦੋਂ ਵੀ ਕੋਈ ਚੀਜ਼ ਪੁੱਛਣੀ ਹੋਵੇ ਪੈਨਿਕ ਕਰਨ ਨਾਲੋਂ ਕੋਈ ਸੋਸ਼ਲ ਮੀਡੀਆ ਦਾ ਦੇਖ ਕੇ ਫੋਨ ਨੰਬਰ 112 ਜਿਹੜਾ ਪੁਲਿਸ ਦਾ ਉੱਥੋਂ ਤੁਸੀਂ ਇਨਫੋਰਮੇਸ਼ਨ ਲਓ ਜੇ ਉਹਨਾਂ ਕੋਲ ਇਨਫੋਰਮੇਸ਼ਨ ਹੋਏਗੀ ਉਹ ਸਹੀ ਇਨਫੋਰਮੇਸ਼ਨ ਹੈ ਨਹੀਂ ਤਾਂ ਉਹ ਇਨਫੋਰਮੇਸ਼ਨ ਸਹੀ ਨਹੀਂ ਹੈਗੀ ਦੂਜਾ ਇੱਕ ਹੋਰ ਨੰਬਰ ਮੈਂ ਦੇਣਾ ਚਾਹੁੰਦਾ ਅੱਜ ਪ੍ਰੈਸ ਦੇ ਥਰੂ 95925 25 925 95927 ਕੰਪਲੀਟ ਕਰਦੇ 95925 95927 ਇਸ ਦਾ ਨੰਬਰ ਨਹੀਂ ਸਮਰਦਾ ਇਹ ਜੀ ਇੱਕ ਹੋਰ ਕਾਲ ਸੈਂਟਰ ਦਾ ਨੰਬਰ ਚਲਾਇਆ ਇਹ ਮੈਂ ਆਪਣਾ ਚਲਾਇਆ ਐਜ਼ ਮੈਂਬਰ ਪਾਰਲੀਮੈਂਟ ਉੱਥੇ ਬੰਦੇ ਬਿਠਾਏ ਆ ਇਨ ਐਡੀਸ਼ਨ ਟੂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਰ ਉਸ ਦੀ ਕੀ ਅਥੋਰਿਟੀ ਹੋਣੀ ਕੋਈ ਕੈਡਮਿਨਿਸਟ੍ਰੇਸ਼ਨ ਨੂੰ ਕਰਨਾ ਚਾਹੀਦਾ ਨਹੀਂ ਉਹ ਨਹੀਂ ਨਹੀਂ ਇੱਕੋ ਗੱਲ ਹੈ ਇਨਫਾਰਮੇਸ਼ਨ ਉਥੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਹੀ ਜਾਏਗੀ ਤੁਸੀਂ ਉੱਥੇ ਭੇਜੋ ਜੇ ਕੋਈ ਸਟੇਸ਼ਨ ਤੋਂ ਕਤਰਾ ਰਹਾ ਹੈ ਪਹਿਲਾਂ ਸੁਣ ਲਓ ਇੱਕ ਮਿੰਟ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈਗਾ 112 ਆਲਰੇਡੀ ਮੈਂ ਤੁਹਾਨੂੰ ਦੱਸਤਾ ਕਿ ਉਹ ਨਹੀਂ ਮਿਲਦੇ ਨਹੀਂ ਉਹਨੇ ਮਿਲਾ ਕੇ ਦੇਖੋ ਤੁਹਾਨੂੰ ਮਿਲਦੇ ਨਹੀਂ ਪਹਿਲਾਂ ਇੱਕ ਗੱਲ ਸੁਣ ਲਓ ਅਗਾਂ ਮਿਲਦੇਗੇ ਮਿਲਾਂਗੇ ਨਹੀਂ ਨਹੀਂ ਇੱਕ ਮਿੰਟ ਸਾਨੂੰ ਪਹਿਲਾਂ ਖਤਮ ਕਰਨ ਦਿਓ ਫਿਰ ਆਪਾਂ ਤੁਹਾਡੇ ਸਵਾਲ ਪੁੱਛਾਂਗੇ ਕੋਈ ਹੋਰ ਕੋਈ ਕੁਐਸਚਨ ਵੀ ਕਰ ਲੈਣਾ ਇੱਕ ਵਾਰ ਖਤਮ ਹੋ ਜਾਓ ਓਕੇ ਜਿਹੜਾ 112 ਹੈਗਾ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ 22 ਚਾਂਜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨਹੀਂ ਮਿਲਦਾ ਤਾਂ ਅਸੀਂ ਆਲਟਰਨੇਟਿਵ ਨੰਬਰ ਦੇ ਰਹੇ ਹਾਂ ਤੁਹਾਨੂੰ ਜੇ ਕਿਸੇ ਸੱਜਣ ਨੇ ਉਹ ਵਰਤਣਾ ਵੱਤ ਲੋ ਉੱਥੇ ਵੀ ਅਸੀਂ ਜਿਹੜੀ ਵੀ ਤੁਹਾਡੀ ਕੁਐਰੀ ਹੋਗੀ ਲੈ ਕੇ ਜਲਦੀ ਤੋਂ ਜਲਦੀ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਸੋ ਇਹ ਹੈਗਾ ਐਸਐਲਆਈ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਲੋਕਾਂ ਨੂੰ ਦੱਸਣ ਲਈ ਔਰ ਮਤਲਬ ਕਿ ਜਿਹੜੇ ਸਟੈਪਸ ਲੈਣੇ ਚਾਹੀਦੇ ਐ ਇਸ ਵਲੇ ਉਹਦੇ ਲਈ ਇਹ ਪ੍ਰੈਸ ਕਾਨਫਰੈਂਸ ਕੀਤੀ ਜਾਵੇਗੀ। ਡੀਟੀਆਰ ਨੂੰ ਹੈਂਡਲ ਵੀ ਹੈਗੇ। ਡੀਪੀਆਰਓ ਦੇ ਵੀ ਹੈਂਡਲਸ ਹੈਗੇ ਤੁਸੀਂ ਉੱਥੇ ਵੀ ਮੇਰਾ ਮਤਲਬ ਇਹ ਹੈ ਕਿ ਸਾਰੇ ਨੰਬਰ ਅਸੀਂ ਕਿਉਂ ਦੇ ਰਹੇ ਆ? ਅਸੀਂ ਐਸ਼ਲੀ ਦੇ ਰਹੇ ਆ ਕਿ ਇਹ ਨੰਬਰਾਂ ਤੇ ਤੁਸੀਂ ਵਿਸ਼ਵਾਸ ਕਰ ਸਕਦੇ ਹੋ ਪਰ ਜੇ ਕੋਈ ਸੋਸ਼ਲ ਮੀਡੀਆ ਤੇ ਕਿਤੋਂ ਹੋਰ ਇਨਫਰਮੇਸ਼ਨ ਆਂਦੀ ਉਹਦੇ ਤੇ ਨਾ ਵਿਸ਼ਵਾਸ ਕਰੋ। ਇਹ ਮੇਰਾ ਕਹਿਣ ਦਾ ਮਤਲਬ ਹੈ ਹਾਂਜੀ ਹੋਪ ਪੂਰਾ ਆਪਾਂ ਬਲੈਕਆਊਟ ਕੀਤਾ ਪਹਿਲੇ ਦਿਨ ਸੀਗਾ ਅਸੀਂ ਚੈੱਕ ਕਰ ਰਹੇ ਸੀਗੇ ਕੱਲ ਜਿਹੜਾ ਸੀਗਾ ਕੁਝ ਅੰਮਲੇ ਦੇ ਤੁਸੀਂ ਯਾ ਜਲੰਦਰ ਕੁਝ ਹੋਇਆ ਉਸ ਤੋਂ ਬਾਅਦ ਕੀਤਾ ਤੁਸੀਂ ਮੰਨਿਆ ਵੀ ਬਹੁਤ ਸਾਰੇ ਹੋਟਲ ਜਿਹੜੇ ਸੀਗੇ ਉਹਨਾਂ ਦੀਆਂ ਲਾਈਟ ਚੱਲ ਰਹੀਆਂ ਸੀ ਜਾਂ ਯਾ ਜਿਹੜੇ ਠੇਕੇ ਸੀ ਉਹਨਾਂ ਦੀ ਲਾਈਟ ਉਹਨਾਂ ਤੇ ਕਾਰਵਾਈ ਕੀ ਹੋਈ ਹੈ ਜਾਂ ਅਸੀਂ ਉਹਨਾਂ ਨੂੰ ਟਾਈ ਦੇ ਰਹੇ ਹਾਂ ਵੀ ਜੇ ਕੱਲ ਨਹੀਂ ਕੀਤਾ ਜੇ ਅੱਜ ਨਹੀਂ ਕਰਕੇ ਫੇਰ ਉਹਨਾਂ ਤੇ ਉਹਨਾਂ ਦੇ ਐਕਸ਼ਨ ਕੀ ਹੋਏ ਮੈਂ ਡੈਸੀਰੇਟਲੀ ਦੇ ਵੀ ਅਸੀਂ ਦੇਖੋ ਇੱਕ ਬੰਦ ਲੋਕਲ ਪੀਪਲ ਵੀ ਇਹਦੇ ਬਲੈਕਆਊਟ ਕਾਪਰੇਸ਼ਨ ਦੇ ਗ੍ਰੇਵ ਹੋ ਗਏ ਹੈ ਔਰ ਬਲੈਕਆਊਟ ਦੇ ਨੂੰ ਸਾਰਾ ਸਪੋਰਟ ਕਰਦੇ ਔਰ ਸਾਨੂੰ ਕੁਝ ਪੇਸੇ ਦਿੱਤਾ ਦੇ ਆਏ ਕਿ ਮੋਟਰ ਐਸੋਸੀਏਸ਼ਨ ਦੇ ਰੈਸਟੋਰੈਂਟ ਔਰ ਬਿਲਕੁਲ ਅਦਾਰੇ ਨੇ ਆਪਣਾ ਆਪਣਾ ਕਿਰਵੀ ਪ੍ਰਸ਼ਾਸਨ ਮੇਜੇ ਬਲੈਕਆਊਟ ਦੇ ਦਿਨ ਹੈ ਉਹਦੇ ਤੁਲਨਾ ਕੀਤੀ ਉਹਨੇ ਨਹੀ ਮੰਨਿਆ ਉਹਨੇ ਬਹੁਤ ਦੇਰੀ ਕੀਤੀ ਅਸੀਂ ਉਹਨਾਂ ਨੂੰ ਅੱਜ ਵਾਰਨਿੰਗ ਦੇਣਾ ਚਾਹੁੰਦੇ ਕਿ ਜੋ ਵੀ ਬਲੈਕਆਊਟ ਦੀ ਗ੍ਰੇਵ ਹੈ ਉਦਾਂ ਪੂਰਾ ਪੂਰਾ ਤੁਸੀਂ ਫੋਲੋ ਕਰੋ ਬਿਕੋਜ਼ ਇਹ ਕੋਈ ਪਰਸਨਲ ਕੋਈ ਨਹੀਂ ਹੈ ਇਟ ਇਜ਼ ਇਨ ਨੈਸ਼ਨਲ ਇੰਟਰਸਟ ਐਂਡ ਵੀ ਹੈਵ ਟੂ ਫੋਲੋ ਸਰ ਕੋਈ ਪੀਐਨਐਸ ਨਹੀਂ ਹੈ ਪਰ ਆਮਦੇ ਤੈਅ ਕਾਰਵਾਈ ਹੋਏਗੀ ਕਿ ਯਾਮ ਲੋਰੇ ਲਾਇਸੈਂਸ ਰੱਦ ਕੀਤੇ ਜਾਣਗੇ ਕਿਦਾਂ ਦਾ ਐਕਸ਼ਨ ਹੋਏਗਾ ਪ੍ਰਸ਼ਾਸਨ ਦਾ ਜੇ ਉਹ ਨਹੀਂ ਮੰਨਦੇ ਮੈਂ ਬਿਲਕੁਲ ਹਾਲ ਦੀ ਗੱਡੀ ਅਸੀਂ ਬਲੈਕਆਊਟ ਦਾ ਇੱਕ ਰਿਟਰਨ ਆਰਡਰ ਨਹੀਂ ਕੀਤਾ ਸੀ ਇਟ ਵਾਸ ਅ ਵਰਬਲ ਆਰਡਰ ਐਂਡ ਇੰਪਲੀਮੈਂਟ ਓਨ ਗਰਾਉਂਡ ਪੀਪਲ ਵੀਲ ਇਸ਼ੂ ਰਿਟਰਨ ਆਰਡਰਸ ਆਲਸੋ ਇਨ ਕੇਸ ਦੇਰੀ ਦੇ ਲਈ ਐਂਡ ਵੀ ਵਿਲ ਟੇਕ ਲੀਗਲ ਐਕਸ਼ਨ ਜਿਹੜਾ ਵੀ ਬੰਦਾ ਇਸ ਨੂੰ ਫੋਲੋ ਨਹੀਂ ਕਰਦਾ ਸਰ ਜਿਵੇਂ ਕਿ ਪਹਿਲਾਂ ਕੁਝ ਸਮਾਂ ਪਹਿਲਾਂ ਨਾ 2 ਵਜੇ ਤੱਕ ਰੈਸਟੋਰੈਂਟ ਦਾ ਟਾਈਮ ਕਰਤਾ ਸੀਗਾ ਪਰ ਹੁਣ ਕੋਈ ਇਦਾਂ ਦੇ ਹਾਲਾਤਾਂ ਜੇ ਕਿ ਤੱਕ ਪੋਸੀਬਲ ਹੈ ਕਿ 2 ਵਜੇ ਤੱਕ ਰੈਸਟੋਰੈਂਟ ਖੁੱਲੇ ਰਹਿਣਗੇ ਦੇਖੋ ਮੇਰੀ ਬਾਤ ਸੁਣੋ ਥੇਰ ਇਜ਼ ਨੋ ਕੋ ਜਿਦਾਂ ਕਿ ਸਰ ਨੇ ਦੱਸਿਆ ਥੇਰ ਇਜ਼ ਨੋ ਨੀਡ ਆਫ ਪੈਨਿਕ ਓਨਲੀ ਜਿਦਾਂ ਸ਼ਾਮ ਨੂੰ ਸਾਨੂੰ ਇੱਕ ਘੰਟੇ ਦੇ ਵਾਸਤੇ ਬਲੈਕ ਆਊਟ ਕਰਨਾ ਪਿਆ ਉਸ ਬਲੈਕਆਊਟ ਦੇ ਦੌਰਾਨ ਤੁਸੀਂ ਸਾਨੂੰ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਸਪੋਰਟ ਕਰੋ ਆਦਰਵਾਇਸ ਥੇਰ ਇਜ਼ ਅ ਐਬਸੋਲਿਊਟਲੀ ਨੋ ਰਿਟ ਆਫ ਪੈਨਿਕ ਸਾਰੀ ਚੀਜ਼ਾਂ ਜਿੱਦਾਂ ਰੈਗੂਲਰ ਚੱਲ ਰਹੀਆਂ ਦੇ ਕੈਨ ਗੋ ਐਸ ਜਿੱਦਾਂ ਚੱਲ ਰਹੀਆਂ ਜੇ ਦਿੱਸਾ ਹਸਪਤਾਲਾਂ ਪਰ ਇਹ ਇਟਿਆ ਘਿਆ ਘਿਆ ਹਸਪਤਾਲ ਨੇ ਅਗਰ ਲਾਈਟ ਹੋਣੀ ਕੋ ਬਟਨ ਦਾ ਇਸਤੇਮਾਲ ਨਹੀਂ ਕਰੋ ਬਿਲਕੁਲ ਬਟਨ ਦਾ ਇਸਤੇਮਾਲ ਕਰੋ ਅਗਰ ਲਾਈਟ ਅਮਰ ਦੇਖੋ ਹਸਪਤਾਲ ਦੇ ਅੰਦਰ ਐਮਰਜੈਂਸੀ ਪੇਸ਼ੈਂਟਸ ਆਕਰ ਹੁੰਦੇ ਆਈ ਸੀ ਯੂ ਦੇ ਵਿੱਚ ਵੀ ਪੇਸ਼ੈਂਟਸ ਆਕਰ ਹੁੰਦੇ ਆ ਜੋ ਲਾਈਟ ਦੀ ਲੋੜ ਹੈ ਤਾਂ ਘਰ ਦੇ ਵਿੱਚ ਵੀ ਕਹਿੰਦਾ ਜੇ ਐਮਰਜੈਂਸੀ ਕਿਸੇ ਨੂੰ ਲ ਕੁਛ ਬਲੈਕ ਕਰਟਨ ਦਾ ਇਸਤੇਮਾਲ ਸਰ ਜੀ ਐਡਮਿਨਿਸਟ੍ਰੇਸ਼ਨ ਨੇ ਕੰਟਰੋਲ ਪਾਇਆ ਉਹਦਾ ਨੰਬਰ ਸ਼ੇਅਰ ਕਰੋਗੇ ਹਾਂਜੀ ਬਿਲਕੁਲ ਮੈਂ ਨੰਬਰ ਸ਼ੇਅਰ ਕਰ ਦਿੰਦਾ ਡੀਪੀਆਰ ਉਹ ਦੇ ਰਹੇ ਮੇਰੇ ਕੋਲ ਫੋਨ 'ਚ ਵੀ ਹੈਗਾ ਆਈ ਯੂ ਸ਼ੇਅਰ ਇਸ ਤੋਂ ਬਾਅਦ ਮੈਂ ਸ਼ੇਅਰ ਕਰ ਦਿੰਦਾ ਜੋ ਜਿੱਦਾਂ ਕਰਨਾ ਸੀ ਬਲੈਕਆਊਟ ਕਰਤਾ ਲੇਕਿਨ ਲੋਕ ਸੜਕਾਂ 'ਤੇ ਹੋਤੇ ਕੰਟੀਨਿਊਸ ਹੀ ਕੁੰਮਰੇ ਸੀ ਢਾਬੇ ਕੁੱਲੇ ਹੋਏ ਸੀ ਸ਼ਰਾਬ ਪੁਲਿਸ ਪਰਸਨਲ ਵੀ ਸਾਰਿਆਂ ਦੇ ਥਾਵਾਂ ਤੇ ਘੁੰਮ ਕੇ ਲੋਕਾਂ ਨੂੰ ਅਵੇਅਰ ਕਰ ਰਹੀ ਸੀ ਐਂਡ ਲੋਕਾਂ ਨੂੰ ਕਹਿ ਰਹੀ ਸੀ ਇਨਫੋਰਸ ਕਰ ਰਹੀ ਸੀ ਬਲੈਕਆਊਟ ਆਪਰੇਸ਼ਨ ਕਿ ਜਿਹੜੀ ਤੁਸੀਂ ਬਲੈਕਆਊਟ ਦੀ ਡ੍ਰਿਲ ਹੈ ਉਹ ਨੂੰ ਤੁਸੀਂ ਬਿਲਕੁਲ ਫੋਲੋ ਕਰੋ ਐਂਡ ਜੇ ਇਦਾਂ ਦੇ ਹਾਲਾਤ ਬਣਦੇ ਆ ਕਿ ਵੀ ਜੇ ਲੋਕ ਨਹੀਂ ਫੋਲੋ ਕਰਦੇ ਪ੍ਰਸ਼ਾਸਨ ਦੇ ਕਹਿਣ ਤੋਂ ਬਾਅਦ ਵੀ ਵੀ ਵਿਲ ਗੋ ਅਹੈਡ ਵਿਦ ਰੀਗਲ ਐਕਸ਼ਨ ਐਂਡ ਸੀਰਿਓ ਸਰ ਜੀ ਦਾ ਵੀ ਸੁਧਾਰਾ ਨਾ ਇੰਕੀ ਜਲਦੀਆਂ ਦੀ ਕੋਈ ਹੋਰ ਵੀ ਇਨਸਟਰਕਸ਼ਨ ਜਾਰੀ ਕੀਤੀ ਗਈ ਹੈ ਕਿਉਂਕਿ ਬਾਈਡਨ ਕੋਈ ਬਾਹਰੋਂ ਆਉਂਦਾ ਕੋਈ ਪਿਆਰੇ ਹੈ ਸਸਾੜੇ ਦੁਬਾਰਾ ਗੱਡੀਆਂ ਦਾ ਗੱਡੀਆਂ ਦੀ ਲਾਈਟ ਗੱਡੀਆਂ ਦਾ ਇਸ ਤਰ੍ਹਾਂ ਹੈ ਗੱਡੀਆਂ ਦਾ ਜੀ ਉੱਤੇ ਬਲੈਕਆਊਟ ਜਿਹੜਾ ਡ੍ਰਿਲ ਹੈ ਉਹ ਲਾਗੂ ਹੁੰਦੀ ਹੈ ਗੱਡੀਆਂ ਨੂੰ ਮੈਂ ਦੱਸਤਾ ਜਿੱਦਾਂ ਨਹੀਂ ਕਿ ਉਹ ਆਪਣਾ ਹਾਲ ਵੀ ਗੱਡੀਆਂ ਨੂੰ ਤਾਂ ਕੋਈ ਬਲੈਕਆਊਟ ਦਾ ਗ੍ਰੀਨ ਸਿਗਨਲ ਨਹੀਂ ਆਉਂਦਾ ਜੋਸ਼ੂਟ ਸਵਿਚ ਆਂਡ ਸਾਡੇ ਜਿਹੜਾ ਸਾਈਟ ਤੇ ਲਗਾ ਕੇ ਗੱਡੀਆਂ ਨੂੰ ਉੱਥੇ ਰਹਿਣ ਤਾਂ ਕਿ ਇੱਕ ਬਲੈਕਆਊਟ ਦਾ ਜਿਹੜਾ ਮਤਲਬ ਹੈ ਕਿ ਕੰਪਲੀਟ ਹਨੇਰਾ ਉੱਥੇ ਇਹ ਸਭੀ ਚੀਜ਼ ਉਸੋ ਆਧੁਨਿਕ ਤਕਨਾਲੋਜੀ ਆ ਕਪਾਹ ਹਰੇ ਕਾਰੇ ਵਿੱਚ ਇੱਕ ਹੋਟਲ ਦੇ ਵਿੱਚ ਹਰੇ ਚੌਂਕ ਦੇ ਵਿੱਚ ਕੈਮਰਾ ਲੱਗਿਆ ਹੋਇਆ ਹੈ ਕੈਮਰਾ ਦੇ ਥੱਲੇ ਤੁਸੀਂ ਚੀਜ਼ ਨੋਟ ਕਰੋਗੇ ਅੱਜ ਕੱਲ ਲਾਈਟਸ ਆਉਂਦੀਆਂ ਬਲੈਕਆਊਟ ਦੇ ਨਾਲ ਉਹਨਾਂ ਨੂੰ ਕੋਈ ਇਨਸਟ੍ਰਕਸ਼ਨ ਨਹੀਂ ਦਿੱਤਾ ਕੋਈ ਜਿਹੜੀ ਜਿਹੜੀ ਆ ਤੁਸੀਂ ਲਾਈਟ ਦੀ ਗੱਲ ਕਰ ਰਹੇ ਹੋ ਥਿਸ ਇਜ਼ ਅ ਵੈਰੀ ਮਿਨਿਮਮ ਲਾਈਟ ਉਹਦੇ ਨਾਲ ਬਲੈਕਆਊਟ ਦੇ ਉੱਤੇ ਇਹ ਨਹੀਂ ਆ ਸਕਦੀ ਸਰ ਜੀ ਤਾਂ ਇਹ ਆਪ ਪੂਰਾ ਜਾਂ ਜੋ ਤੁਸੀਂ ਸਾਰਾ ਹੈ ਇਹ ਕਰਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕੀ ਤੇ ਯਤਨ ਕੀਤੇ ਗਏ ਨੇ ਇਸ ਬਾਰੇ ਕੋਈ ਦੱਸਣਾ ਕੋਈ ਪੁੱਛਿਆ ਸਾਰਿਆਂ ਨੇ ਜਿਹੜਾ ਸੈਂਟਰ डिस्ट्रिक्ट एडमिनिस्ट्रेशन और आर वर्किंग हैंड इन हैंड सा इन टच कोऑर्डिनेशन होंगे मीटिंग्स मीटिंग होंगी आर्मी के थ्रू सूँ इनपुट्स मिल रहे हैं लिस्ट ऑफ ऑल द रेस्क्यू पॉइंट्स लिस्ट ऑफ ऑल बसिस साडे वालों लिस्ट ऑफ ऑल दी जिनी एसेंशियल कमोडिटीज एंड साडे को अवेलेबल हैं देयर इज एब्सोल्युटली नथिंग टू पैनिक जे कुछ भी हालात कोई भी बंदे हैं वी आर रेडी फॉर एवरीथिंग इमरजेंसी सर्विसेज हेल्थ और फूड सप्लाईज मेडिसिंस, एवरीथिंग वी हैव इन आवर स्टॉक्स सो डिस्ट्रिक्ट एडमिनिस्ट्रेशन वालों ये इंतजाम किए सारी क्लास ਜਿਹੜਾ ਜਿਹੜਾ ਪੈਨਿਕ ਕਰੀਏਟ ਹੋ ਰਿਹਾ ਇਹਨਾਂ ਦਾ ਨਾ ਕੁਝ ਜਿਹੜੀਆਂ ਐਸੈਂਸ਼ੀਅਲ ਕਮੋਡਿਟੀਜ਼ ਨੇ ਇਹਨਾਂ ਨੇ ਵੀ ਰੇਟ ਬੜੇ ਹਾਈ ਕਰਦੇ ਇਵਨ ਕਿ ਜਿਹੜੇ ਵੱਡੇ ਵੱਡੇ ਮਾਲਸ ਨੇ ਜਿਹੜੇ ਜਿਵੇਂ ਸ਼ੂਰ ਨੇ ਜੀ ਇਹਦਾ ਪਲੇਟ ਘਟਦਾ ਲਕ ਪਰਸੂ ਉਹਨਾਂ ਨੇ ਵੀ ਆਪਣੇ ਰੇਟ ਇੱਕਦਮ ਹਾਈ ਕਰਦੇ ਉਹਨਾਂ ਨੇ ਖਰਾਬ ਕੀ ਹੈ ਜੀ ਕਾਰਨਿਆਰੀ ਹੋ ਰਹੀ ਹੈ ਐਸੈਂਸ਼ੀਅਲ ਕਮੋਡਿਟੀ ਐਕਟ ਦੇ ਅੰਡਰ ਕਾਉਂਟਰ ਪਾਸਟੇ ਤੇ ਜਾ ਚੁੱਕੇ ਹਾਂ ਔਰ ਸਾਨੂੰ ਕੋਈ ਵੀ ਇਨਫੋਰਮੇਸ਼ਨ ਫੂਡ ਸਪਲਾਈ ਦੇ ਇਨਸਪੈਕਟਰਸ ਆਜ ਵਕ ਵਕ ਆਵਾਂਤੇ ਵੀ ਚੈਕਰਨ ਵੀ ਰੈਂਡਮਲੀ

ਵੀ ਨੇ ਇਮੀਡੀਏਟਲੀ ਡਿਟੈਕਟ ਸਰ ਕੋਈ ਲਗਾਨਾ ਤੱਕ ਪਹੁੰਚੇ ਕੋਈ ਡਰੋਨ ਜਿ세 ਨੰਬਰ ਮੈਂ ਪਾਕਿਸਤਾਨੀ ਦੇ ਜਹਾਜ਼ ਤੋਂ ਨਹੀਂ ਕੋਈ ਚੱਲ ਦੇਖਿਏ ਵੀ ਆ ਵੀ ਆਰ ਇਨ ਟੱਚ ਵਿਦ ਦੀ ਆਰਮੀ ਅਥਾਰਟिटीज ਜੋ ਉਹ ਡਿਫੈਂਸ ਅਥਾਰਟिटीज ਜਿੰਦੇ ਵੀ ਸਾਨੂੰ ਕੋਈ ਵੀ ਉਹਨਾਂ ਵੱਲੋਂ ਕੋਈ ਸਿਗਨਲ ਆਉਂਦਾ ਹੈ ਰਿਐਕਟ ਅਕੋਰਡਿੰਗਲੀ ਸਾਡੀ ਸਿਵਿਲਿਅਨਸ ਨੂੰ ਸਾਰੇ ਲਗਾਨਾ ਸ਼ਹਿਰ ਵਾਸੀ ਨੂੰ ਹੀ ਦਿੰਦੀ ਹੈ ਕਿ ਜਦੋਂ ਵੀ ਬਲੈਕਆਊਟ ਆਪਰੇਸ਼ਨ ਦੀ ਕਾਲ ਹੁੰਦੀ ਹੈ ਜਾਂ ਬਲੈਕਆਊਟ ਗ੍ਰੀਨ ਦੀ ਕਾਲ ਹੁੰਦੀ ਹੈ ਤਾਂ ਸਾਡੇ ਸੋ ਸਬਿਡਾ ਉਸ ਨੂੰ ਨਰਸੀਬ ਮਿਲਿਆ ਹੋਇਆ ਹੈ ਜਿਹੜੇ ਅਗੇ ਡਿਪਾਰਟਮੈਂਟ ਦੇ ਸਟੋਰ ਉਹਨਾਂ ਨੇ ਓਵਰ ਚਾਰਜ ਕਰਨਾ ਸ਼ੁਰੂ ਕਰ ਦਿੱਤਾ ਸਾਨੂੰ ਕੋਈ ਸਾਰੀ ਚੀਜ਼ ਬਲੈਕ ਮਾਰਕ ਹੈ ਸਭ ਨੂੰ ਵੀ ਨਾਪ ਕਰਸੀ ਜੋ ਕੋਈ ਐਧਰ ਕੰਟਰੋਲ ਨੰਬਰ ਹੋ ਸਕੇ ਲੋਕੀ ਡਾਇਰੈਕਟ ਕੰਪਲੇਂਟ ਕਰ ਸਕੋ ਵੀ ਬਿਲਕੁਲ ਕੋਈ ਵੀ ਲੋਕੀ ਜੇ ਕੋਈ ਸਟੋਰ ਹੈ ਜਿੱਦਾਂ ਦਾ ਜੋ ਓਵਰ ਚਾਰਜ ਕਰ ਰਿਹਾ ਹੈ

जैसे मैंने पहले बताया वी आर इन टच विद विदमी अथॉरिटीज एंड आई एम रेगुलरली अपीलिंग ऑल द अपीना जो भी प्रशासन की डायरेक्शन है जरूर फॉलो करो उसको तो